ਠੀਕ ਠਾਕ ਮਿਲ ਜਾਂਦੀ ਹੈਗੀ? ਹਾਂਜੀ। ਗੁੱਡ। ਬੇਟਾ, ਆਨਲਾਈਨ ਕੰਮ ਕਰੋ ਆਪਣਾ। ਆਨਲਾਈਨ ਕੰਮ ਕਰੋ।
ऑनलाइन तो करते हैं सर, फिर ये निकाल।
ਹੁਣ
ਨੇਚਰ ਇਹਨਾਂ ਦਾ ਇੰਨਾ ਚੰਗਾ ਨਾ, ਆਏ ਦਵਾਈ।
ਨਮਸਕਾਰ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa ਪੰਜਾਬ ਨਿਊਜ਼। ਮੁਹੱਲਾ ਕਲੀਨਿਕਾਂ ਦੀ ਚੈਕਿੰਗ ਦੇ ਦੌਰਾਨ ਸਿਵਲ ਸਰਜਨ ਸੰਗਰੂਰ ਵੱਲੋਂ ਅੱਜ ਖਨੌਰੀ ਵਿਖੇ ਚੈਕਿੰਗ ਕੀਤੀ ਗਈ, ਜਿਸ ਦੇ ਤਹਿਤ ਇੱਥੇ ਆਏ ਮਰੀਜ਼ਾਂ ਨੂੰ ਪੁੱਛਿਆ ਗਿਆ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ, ਔਰ ਨਾਲ ਹੀ ਇੱਥੇ ਜੋ ਸਟਾਫ ਸੀ, ਡਾਕਟਰ ਸੀ, ਉਹਨਾਂ ਨੂੰ ਪੁੱਛਿਆ ਗਿਆ ਕਿ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ। ਆਓ ਤੁਸੀਂ ਵੀ ਸੁਣੋ ਕੀ ਕਿਹਾ ਮਰੀਜ਼ਾਂ ਨੇ ਔਰ ਡਾਕਟਰ ਨੇ ਔਰ ਸਿਵਲ ਸਰਜਨ ਨੇ ਇੱਥੇ।
ਬੰਦਾ ਬਾਰ ਬਾਰ ਵਾਈਫਾਈ
प्रिंटर खराब नहीं था हमारा सर, वो अटैच नहीं है उससे टैब से।
ਜੀ। ਬੇਟਾ ਵੀ ਦੇਖੋ, ਤੁਸੀਂ ਸਾਰੇ ਇੱਥੇ ਹੈਗੇ, ਮੇਨ ਰੋਡ ਤੇ ਬੈਠੇ ਆਪਾਂ, ਠੀਕ ਰਹੋ ਆਪਾਂ। ਐਸਾ ਸਾਨੂੰ ਕਿਉਂ ਦੱਸਦੇ ਹੂੰ ਬੰਦ ਕਰਦੇ ਮੈਂ ਤੁਹਾਨੂੰ।
वो बता रखा है जब भी। हाँ जी।
ਓਕੇ, ਪ੍ਰਿੰਟਰ ਠੀਕ ਚੱਲਦਾ ਹੈਗਾ?
हाँ जी।
ਦਵਾਈ ਕਿੰਨੀ ਤੁਹਾਡੇ ਕੋਲ ਅੱਜ ਦੀ ਵਿੱਚ?
सिर्फ एक थायरोक्सिन फिफ्टी वाली कमी है, वो ट्वेंटी फाइव वाली दो दे देते हैं फिर हम सारी में।
ਓਕੇ, ਚਲੋ ਤਾਂ ਮੈਡੀਸਨ ਤਾਂ ਹੈ, ਡਬਲ ਕਰਕੇ ਦਿੱਤਾ ਜੋ ਕੋਈ ਗੱਲ ਦਾ ਕੋਈ ਕੋਈ ਬਾਤ ਨਹੀਂ।
हाँ जी। हाँ जी, वो डबल करके दे देते।
ਤੁਹਾਡੇ ਕੋਲ ਅੱਸੀ ਦੇ ਅੱਸੀ ਮੈਡੀਸਨ ਹੈਗੀ ਨਹੀਂ ਹੈ?
हाँ जी सर।
ਜਿਹੜੇ ਅਠਾਈ ਟੈਸਟ ਹੁੰਦੇ ਨੇ, ਹੋ ਰਹੇ ਨੇ ਤੁਹਾਡੇ ਕੋਲ ਸਾਰੇ?
हाँ जी सर, वो
ਬਾਇਓਮੈਡੀਕਲ ਬੇਸ ਹੋਇਆ ਸਮਾਨ ਚੁੱਕਿਆ ਜਾ ਰਿਹਾ ਪ੍ਰੋਪਰ?
हाँ जी सर, वो
ਠੀਕ ਹੈ। ਤੇ ਜਿਹੜੇ ਪੇਸ਼ੈਂਟ ਨੇਗੇ, ਹਾਂ, ਠੀਕ ਠਾਕ ਮਿਲ ਜਾਂਦੀ ਹੈਗੀ? ਹਾਂਜੀ। ਗੁੱਡ। ਬੇਟਾ, ਆਨਲਾਈਨ ਕੰਮ ਕਰੋ ਆਪਣਾ। ਆਨਲਾਈਨ ਕੰਮ ਕਰੋ।
ऑनलाइन तो करते हैं सर, फिर ये निकाल
ਹੂੰ ਹਾਂ, ਆ ਨਹੀਂ ਚਾਹੀਦਾ ਸਾਨੂੰ ਬਿਲਕੁਲ। ਨੋ,
ये सर जिस दिन लाइट नहीं होती उस दिन नहीं लगता।
not at all.
ठीक।
I mean to say not at all. ਸਾਰਾ ਕੰਮ ਹੈ ਆਨਲਾਈਨ ਇਹ, ਠੀਕ ਹੈ। ਤੁਸੀਂ ਤਿੰਨ ਇੰਪਲਾਈਜ਼ ਹੋ, ਤਿੰਨਾਂ ਨੂੰ ਤੁਹਾਨੂੰ ਅਸੀਂ ਟੈਬ ਦਿੱਤੇ ਹੋਏ ਨੇ, ਤਿੰਨੇ ਚਾਲੂ ਹਾਲਤ ਹੋਣੇ ਚਾਹੀਦੇ ਨੇ। ਸਾਰਾ ਕੰਮ ਆਨਲਾਈਨ ਹੋਣਾ ਚਾਹੀਦਾ ਹੈ। ਜੇ ਤੁਹਾਡਾ ਸਿਸਟਮ ਨਹੀਂ ਚੱਲਦਾ ਤਾਂ ਆਪਣੇ ਫੋਨ ਤੋਂ ਕਾਲ ਕਰ ਸਕਦੇ ਹੋ, ਠੀਕ ਹੈ। ਜਦੋਂ ਸਰਕਾਰ ਬਿੱਲ ਭਰੀ ਹੈ, ਵਾਈਫਾਈ ਚੱਲ ਰਹੀ ਹੈ, ਬਿਜਲੀ ਬਿੱਲ ਤੁਹਾਨੂੰ ਦੇ ਰਹੇ ਆ, ਐਡੀ ਵਧੀਆ ਸਹੂਲਤ ਮਿਲ ਨਹੀਂ ਸਕਦੀ ਆਪਾਂ ਨੂੰ ਨਾ। ਠੀਕ ਹੈ, ਸ਼ਾਬਾਸ਼, ਮਿਹਨਤ ਕਰੋ। ਕੋਈ ਦਿੱਕਤ ਹੁੰਦੀ ਹੈ ਵੀ ਕਦੋਂ ਮਰਜ਼ੀ ਕਾਲ ਕਰ ਲਿਓ, ਸਿਹਤ ਮਹਿਕਮਾ ਤੁਹਾਡੇ ਨਾਲ ਹੈ। ਹਲੋ, ਆ ਨਹੀਂ ਗੱਲ। ਹਾਂ, ਠੀਕ ਹੋ? Very good. ਕਿੱਥੋਂ ਆਏ ਹੋ?
ਇੱਥੋਂ ਲੋਕਲ ਖਨੌਰ ਤੋਂ।
ਚਲੋ ਤੋਂ ਆਏ।
ਹਾਂਜੀ।
ਟੈਸਟ ਵਗੈਰਾ ਠੀਕ ਹੋ ਜਾਂਦੇ ਨੇ?
ਹਾਂਜੀ, ਬਿਲਕੁਲ ਓਕੇ।
ਵੈਰੀ ਗੁੱਡ। ਟੈਸਟ ਸਾਰੇ ਫ੍ਰੀ ਹੋ ਗਏ ਨਾ?
ਹਾਂਜੀ ਹਾਂਜੀ।
ਹਾਂ, ਇਹ ਸਾਰੇ ਟੈਸਟ ਕਰਾਉਣੇ ਨੇ। ਜਿਵੇਂ ਦੀ ਸਿਹਤ ਨਹੀਂ ਬਣਦੀ ਤਾਂ ਸੁੱਕਿਆ ਪਿਆ ਸੀ ਨਾ, ਹੈ ਕੁਛ ਇਦਾਂ ਹੈ, ਕੁਛ ਸਮਥਿੰਗ ਨੂੰ ਆ, ਇਹ ਨਿਕਲੂ ਕੁਛ ਨਾ ਪੱਕਾ। ਇਹਦੇ ਖਾਸ ਕਰ ਐਲ ਐਫ ਟੀ ਟੈਸਟ ਕਰੋ
ਹੁਣ
ਨੇਚਰ ਇਹਨਾਂ ਦਾ ਇੰਨਾ ਚੰਗਾ ਨਾ, ਆਏ ਦਵਾਈ ਲੈ ਤੋਂ ਬਿਨਾਂ ਬੰਦਾ ਉਹ ਹੀ ਠੀਕ ਹੋ ਜਾਂਦਾ।
ਜੀ। ਵੈਰੀ ਗੁੱਡ, ਵੈਰੀ ਗੁੱਡ, good, good.
ਮੈਂ ਗਰਮੀਆਂ 'ਚ ਬਿਲਕੁਲ ਇਹਨਾਂ ਨੇ ਠੀਕ ਕੀਤਾ ਮੈਨੂੰ, ਬਿਲਕੁਲ ਐਂ ਐਂ ਆਉਂਦਾ ਹਮੇ ਤਾਂ।
ਬਾਪੂ, ਜੋ ਜੇ ਜਿਹੜੇ ਨਾ ਅੱਗੋਂ ਡਾਕਟਰ ਹੈਗਾ ਹੱਸ ਕੇ ਮਿਲ ਲੇ, ਮਰੀਜ਼ ਦੀ ਗੱਲ ਸੁਣ ਲੇ, ਪਿਆਰ ਨਾਲ ਮਿਲ ਲੇ, ਉਹਨੂੰ ਕਹਿੰਦੇ ਹਿਊਮਨ ਟੱਚ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਅੱਧਾ ਮਰੀਜ਼ ਤਾਂ ਵੈਸੇ ਠੀਕ ਹੋ ਜਾਂਦਾ ਹੈਗਾ, ਠੀਕ ਹੈ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਹੜੇ ਬੰਦੇ ਡਾਕਟਰ ਹੱਸ ਕੇ ਮਿਲਦੇ ਮਰੀਜ਼ ਨੂੰ, ਉਹਨੂੰ ਦਵਾਈ ਲੋੜ ਹੀ ਨਹੀਂ ਪੈਣੀ ਚਾਹੀਦੀ।
ਨਹੀਂ ਜੀ, ਨਹੀਂ ਜੀ, ਬਿਲਕੁਲ ਉਹਨਾਂ ਦਾ।
ਠੀਕ ਹੈ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਹਾਂਜੀ।
ਸਰ ਜੀ, ਅੱਜ ਦੇ ਵਿਜ਼ਿਟ ਬਾਰੇ ਕੀ ਕਹੋਗੇ?
ਅ, ਮੈਂ ਡਾਕਟਰ ਕਿਰਪਾਲ ਸਿੰਘ, ਸਿਵਲ ਸਰਜਨ ਸੰਗਰੂਰ। ਅ, ਮੈਂ ਦੱਸਣਾ ਚਾਹਾਂਗਾ, ਜੋ ਆਮ ਆਦਮੀ ਕਲੀਨਿਕ ਹੈਗਾ, ਇਹ ਪੰਜਾਬ ਸਰਕ- ਅ, ਸਰਕਾਰ ਦਾ ਇੱਕ ਫਲੈਗਸ਼ਿਪ ਫਲੈਗਸ਼ਿਪ ਪ੍ਰੋਗਰਾਮ ਹੈਗਾ। ਇਸ ਦੇ ਵਿੱਚ ਸਾਡੇ ਵੱਲੋਂ ਜਿਹੜੇ ਮਰੀਜ਼ਾਂ ਨੂੰ ਮੁਫਤ ਜਿਹੜੇ ਅੱਸੀ ਦਵਾਈਆਂ ਨੇਗੀਆਂ, ਉਹ ਦਿੱਤੀਆਂ ਜਾ ਰਹੀਆਂ ਨੇਗੀਆਂ। ਅਠੱਤੀ ਅਠੱਤੀ ਟੈਸਟ ਜਿਹੜੇ ਫ੍ਰੀ ਕੀਤੇ ਜਾ ਰਹੇ ਨੇਗੇ। ਸਰਕਾਰ ਵੱਲੋਂ ਹਰੇਕ ਆਮ ਆਦਮੀ ਕਲੀਨਿਕ ਦੇ ਉੱਪਰ ਇੱਕ ਡਾਕਟਰ ਦੀ ਤਾਇਨਾਤੀ ਕੀਤੀ ਗਈ ਹੈ, ਕਲੀਨਿਕਲ ਅਸਿਸਟੈਂਟ ਦੀ ਤਾਇਨਾਤੀ ਕੀਤੀ ਗਈ ਹੈ, ਫਾਰਮੇਸੀ ਅਫਸਰ ਤੇ ਇੱਕ ਕਲਾਸ ਫੋਰ ਲਗਾਇਆ ਗਿਆ, ਜਿਹੜਾ ਕਿ ਲੋਕਾਂ ਨੂੰ ਬਿਲਕੁਲ ਮੁਫਤ ਸਹੂਲਤਾਂ ਜਿਹੜੇ ਹੈਗੇ ਪ੍ਰਦਾਨ ਕਰ ਰਹੇ ਨੇਗੇ। ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜੇ ਛਿਆਲੀ ਜਿਹੜੇ ਹੈਗੇ ਨੇਗੇ ਸੈਂਟਰ ਖੁੱਲ੍ਹੇ ਗਏ ਨੇ, ਆਮ ਆਦਮੀ ਕਲੀਨਿਕ ਖੁੱਲ੍ਹੇ ਗਏ ਸੀਗੇ, ਉਹਨਾਂ ਦੇ ਵਿੱਚੋਂ ਸਰਕਾਰ ਨੇ ਗੁਪਤ ਤੌਰ ਤੇ ਇੱਕ ਸਰਵੇ ਕਰਵਾ ਕੇ ਦੇਖਿਆ ਸੀਗਾ। ਉਹਦੇ ਵਿੱਚ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਸੰਗਰੂਰ ਦਾ ਸਾਡਾ, ਉਹ ਟੌਪ ਤੇ ਆਏਗਾ ਤੇ ਉਹਦੇ ਜਿਹੜੇ ਡਾਕਟਰ ਸਾਹਿਬ ਨੇ ਸਾਰੇ ਇਹ ਵਧਾਈ ਦੇ ਪਾਤਰ ਨੇਗੇ, ਜਿਹੜੇ ਇੰਨੀ ਮਿਹਨਤ ਨਾਲ ਇਸ ਤੇ ਕੰਮ ਕਰ ਰਹੇ ਨੇਗੇ।
ਹਾਂਜੀ, ਕਿਵੇਂ ਆਏ ਸੀ ਅੱਜ?
ਦਵਾਈ ਲੈਣ ਆਏ ਸੀ।
ਕੀ ਹੋ ਗਿਆ ਜੀ? ਹਾਂਜੀ, ਥੋੜਾ ਉੱਚਾ ਬੋਲੇ।
ਢੂਹੀ 'ਚ ਗਿਰਨ ਕਾਰਨ ਜੀ ਗਈ ਤੇ ਉਹਦੀ ਦਵਾਈ ਮੈਂ ਲੈ ਲਈ ਹੈ, ਬਹੁਤ ਵਧੀਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਵਧੀਆ ਅਰੇਂਜਮੈਂਟ ਹੈ।
ਅੱਛਾ ਜੀ।
ਵਧੀਆ ਡਾਕਟਰ ਨੇ, ਬੜਾ ਸੋਹਣਾ ਡੀਲ ਕਰਦੇ ਨੇ।
ਹੂੰ ਠੀਕ ਹੈ ਜੀ। ਕੀ ਕਿਵੇਂ ਆਏ ਸੀ ਜੀ?
ਰਿਪੋਰਟਾਂ ਕਰਾਈਆਂ ਨੇ ਚੈੱਕ ਕਰਾਉਣ ਵਾਸਤੇ।
ਅੱਛਾ ਕਿਵੇਂ?
ਬਹੁਤ ਵਧੀਆ, ਗੁੱਡ, ਓਕੇ।
ਅੱਛਾ, ਕਿਵੇਂ ਮਤਲਬ ਟ੍ਰੀਟਮੈਂਟ ਵਧੀਆ ਹੋ ਰਿਹਾ? ਇਲਾਜ
ਬਹੁਤ ਵਧੀਆ ਜੀ, ਬਹੁਤ ਵਧੀਆ, ਐਨ ਓਕੇ, ਗੁੱਡ ਹੈ ਜਮਾਂ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੇ ਕੁ ਦਿਨਾਂ ਤੋਂ ਆ ਰਹੇ ਹੋ ਜੀ?
ਅਸੀਂ ਤਾਂ ਜੀ ਕੱਲ੍ਹ ਹੀ ਆਏ ਸੀ, ਅੱਜ ਅੱਜ ਰਿਪੋਰਟਾਂ ਆਈਆਂ ਨੇ।
ਕਿ ਕਿ ਕਿਵੇਂ ਨੇ ਡਾਕਟਰ ਸਾਹਿਬ, ਵਧੀਆ ਨੇ?
ਹਾਂਜੀ, ਵਧੀਆ।
ਅੱਛਾ, ਕੇਅਰ ਵਧੀਆ ਕਰਦੇ ਨੇ?
ਹਾਂਜੀ, ਵਧੀਆ ਕਰਦੇ ਨੇ ਚੈੱਕ।
ਠੀਕ ਹੈ ਜੀ।